ਪੌਲ ਸੁਖਪਾਲ ਅਰੋੜਾ, ਮੈਂ ਖੁਦਾ ਦਾ ਦਾਸ। ਸਭ ਤੋਂ ਪਹਿਲਾਂ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ। ਇੱਕ ਬੜਾ ਹੀ ਅਹਿਮ ਤੇ ਸੰਗੀਨ ਮੁੱਦਾ ਆ, ਉਹ ਆ Dhirendra Shastri. ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਆ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ, ਸਰਕਾਰਾਂ ਤੱਕ, ਕਿ ਉਹਨੇ ਸਾਡੇ ਉੱਪਰ ਵੈਸੇ ਤੇ ਬੜੇ ਲੰਬੇ ਸਮੇਂ ਤੋਂ ਕਈ ਲੋਕ ਇੱਕ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰਾਉਂਦੇ, ਧਰਮ ਪਰਿਵਰਤਨ ਕਰਾਉਂਦੇ ਹਾਂ। ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇੱਦਾਂ ਵੇਖਿਆ ਜਾ ਰਿਹਾ ਜਿੱਦਾਂ ਅਸੀਂ ਦੇਸ਼ ਧਰੋਹੀ ਹੁੰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨੇ। ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੀ ਸਿੱਖ ਪ੍ਰਚਾਰਕ ਨੇ, ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸਿੱਖ ਬਣ ਗਏ। ਹਿੰਦੂਆਂ ਨੇ, ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ। ਅੱਜ ਵੀ ਵਰਿੰਦਾਵਨ ਚ ਜਾਓ। ਇੱਥੇ ਹੁਣ ਸਮਾਜ ਦਾ ਵਿਸ਼ਾ ਕੀ ਹੈ? ਇੱਥੇ ਇੱਕ ਫਰੀਡਮ ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ, ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਦਾ ਪ੍ਰਚਾਰ ਤੇ ਇੱਥੇ ਹਿੰਦੂ ਦਾ ਹੋ ਰਿਹਾ ਹੈ। ਲੇਕਿਨ ਹੁਣ ਸਵਾਲ ਹੈ ਕਿ ਅਗਰ ਕ੍ਰਿਸਚਨਸ ਲੋਕ ਆਪਣੇ ਪ੍ਰਭੂ ਦਾ, ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਹੈ, ਪ੍ਰੇਅਰ ਕਰਾਉਂਦਾ ਆ, ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਉਂਦੀ ਹੈ, ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲੜਾਉਣ ਦਾ ਇੱਕ ਬੜਾ ਗਹਿਰਾ, ਡੂੰਘਾ ਤੇ ਗੰਦਾ ਪਲਾਨ ਰਚਿਆ ਜਾ ਰਿਹਾ, ਜਿਹਦੇ ਵਿੱਚ Dhirendra Shastri ਇਹਦਾ ਬਹੁਤ ਵੱਡਾ ਮੋਹਰਾ ਆ, ਜੋ ਪੰਜਾਬ ਦੇ ਵਿੱਚ ਇਹ ਆਉਣਾ ਚਾਹੁੰਦਾ ਆ ਔਰ ਪੰਜਾਬ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ। ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮੈਂ ਚਰਚ ਵੇਖਦਾ ਆ, ਕ੍ਰਿਸਚੀਅਨਿਟੀ ਨੂੰ ਵੇਖਦਾ, ਮੈਨੂੰ ਅੱਗ ਲੱਗਦੀ ਹੈ। ਹੁਣ ਸਵਾਲ ਹੈ ਕਿ ਬਾਈਬਲ ਨੂੰ ਉਹਨੂੰ ਕਹੋ ਪੜ੍ਹ, ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ, ਉਹਦੇ ਵਿੱਚ 15 ਤੋਂ ਵੱਧ ਵਾਰੀ ਪਗੜੀ ਬੰਨੀ ਲੋਕਾਂ ਦੇ ਉੱਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਆ। ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਹੈ ਇਟਰਨਲੀ ਹੈ, ਇਹ ਬਾਹਰੀ ਰੂਪ ਦਾ ਨਹੀਂ ਹੈ। ਇਹ ਸਾਰੀਆਂ ਪਲੈਨਿੰਗਸ ਕਰਕੇ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤਮਈ ਧਰਮ ਨੂੰ, ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ, ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਮਾਫ ਕਰੋ, ਮਾਫ ਕਰੋ। ਔਰ ਇਸ ਚੱਕਰ ਵਿੱਚ ਇਹ ਲੋਕ ਵੱਧ ਰਹੇ ਨੇ। ਲੇਕਿਨ ਅਸੀਂ ਇਹ ਹੁਣ ਮੈਂ ਸਰਕਾਰਾਂ ਤੱਕ, ਸੈਂਟਰ ਗਵਰਨਮੈਂਟ ਤੱਕ, Dhirendra Shastri ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇੱਦਾਂ ਕਰ ਦਾਂਗੇ, ਉੱਦਾਂ ਕਰ ਦਾਂਗੇ, ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਉਂਦੇ ਹਾਂ ਕਿ ਅੱਜ ਇੱਕ ਬੜਾ ਵੱਡਾ ਇੱਥੇ Pastors ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ 'ਚ ਜਾਣ ਵਾਲਾ ਜੇ।
ਅਗਰ Dhirendra Shastri ਇੱਥੇ ਆਇਆ ਤੇ ਕੱਲ ਨੂੰ ਕੋਈ ਖੂਨੀ ਟਕਰਾਓ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਸਾਡੀਆਂ ਕਮਿਊਨਿਟੀ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ, ਮਿਨਿਸਟਰੀਜ਼ ਵੱਲੋਂ, ਸਾਰੇ ਸਾਡੇ ਜਿਹੜਾ ਸਿੱਖ ਕ੍ਰਿਸਚਨ ਸਮਾਜ ਦੇ ਵੱਲੋਂ ਕਿ ਇਹਦੇ ਤੇ ਨੱਥ ਪਾਈ ਜਾਵੇ, ਇਹਨੂੰ ਰੋਕਿਆ ਜਾਵੇ, ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਹਾਂਜੀ।
ਵਿਰੋਧ ਪੂਰਾ ਕਰਦੇ ਨੇ, ਉਹ ਵਿਰੋਧ ਕਿਸ ਤਰ੍ਹਾਂ ਕੀਤਾ ਜਾਵੇ?
ਵਿਰੋਧ ਅਸੀਂ ਆਪਣੇ ਬਹੁਤ ਸਾਰੇ ਵੱਡੇ ਇਕੱਠ ਨੂੰ ਲੈ ਕੇ, ਕਾਲੀਆਂ ਝੰਡੀਆਂ ਲੈ ਕੇ ਪੂਰੀ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਰਾਂਗੇ ਉਹਦੇ ਖਿਲਾਫ।
ਏਜੰਡਾ ਕੀ ਹੈ ਜਿਹੜਾ Dhirendra Shastri ਆ,
ਕੀ ਲੱਗਦਾ ਉਹਨਾਂ ਦੇ ਮਗਰ ਕੀ, ਮਗਰ ਕੋਈ ਹੋਰ ਤਾਕਤ ਕੰਮ ਕਰ ਰਹੀ ਹੈ, ਕੀ ਕਰ?
ਮਨਸ਼ਾ ਕੀ ਉਹਨਾਂ ਦੀ, ਮਨਸ਼ਾ ਕੀ ਹੈ? ਜੀ ਹਾਂ, ਆਪ ਮੀਡੀਆ ਦੇ ਮਾਧਿਅਮ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿਉਂ ਜਿਹੜੀਆਂ ਏਜੰਸੀਆਂ ਇੱਕ ਪ੍ਰੋਪੋਗੈਂਡਾ ਕਰਦੀਆਂ ਆ ਰਹੀਆਂ ਨੇ, ਅਸੀਂ ਉਹਨਾਂ ਏਜੰਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਉਹਨਾਂ ਸਰਕਾਰਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਕਿ ਇਹ ਮਸੀਹੀ ਧਰਮ ਉਹ ਨਹੀਂ ਹੁਣ ਰਿਹਾ। ਠੀਕ ਹੈ, ਸਾਡਾ ਮਸੀਹੀ ਧਰਮ ਹਮੇਸ਼ਾ ਸ਼ਾਂਤੀ ਪਸੰਦ ਹੈ। ਸਾਡੀ ਬਾਈਬਲ ਇਹ ਕਹਿੰਦੀ ਹੈ ਕਿ ਤੁਸੀਂ ਪਿਆਰ ਕਰੋ, ਸ਼ਾਂਤੀ ਕਰੋ, ਪਰ ਅਸੀਂ ਇਹ ਸ਼ਾਂਤੀ ਦਾ ਸਾਡਾ ਸਿਲਾ ਇਹ ਨਾ ਸਮਝਿਆ ਜਾਵੇ ਕਿ ਕ੍ਰਿਸਚਨ ਸਮਾਜ ਜਿਹੜਾ ਆ ਉਹ ਕਮਜ਼ੋਰ ਆ, ਸ਼ਾਇਦ ਕਿਸੇ ਪੱਖੋਂ ਜਿਹੜਾ ਬਿਲਕੁਲ ਡਰਪੋਕ ਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪੰਜਾਬ ਦੇ ਅੰਦਰੋਂ ਸਾਡੀ ਧਾਰਮਿਕ ਲੌਬੀ ਆਈ ਆ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਸਾਡੇ ਮਾਨਯੋਗ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਐਲਡਰ ਸਾਹਿਬਾਨ ਆਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ ਕ੍ਰਿਸਚਨ ਲੀਡਰ ਆਏ ਨੇ, ਜਿਹਦੇ ਵਿੱਚ ਸਾਡੇ ਬਜ਼ੁਰਗ ਹਮੀਦ ਮਸੀਹ ਜੀ ਵੀ ਸ਼ਾਮਲ ਨੇ, ਸਾਡੇ ਸੁਰਜੀਤ ਥਾਪਰ ਜੀ, ਜਸਪਾਲ ਜੀ ਵੀ, ਵਿਜੇ ਗੋਰੀਆ ਜੀ, ਸਾਡੇ ਸੁਭਾਸ਼ ਥੋਪਾ ਜੀ, ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਈਆਂ ਹੈ। ਔਰ ਅੱਜ ਅਸੀਂ ਇਸ ਮੰਚ ਤੋਂ, ਵਿਸ਼ੇਸ਼ ਤੌਰ ਤੇ ਮੀਡੀਆ ਦੇ ਮੰਚ ਤੋਂ ਕੇਂਦਰ ਸਰਕਾਰ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਕਿ ਜਦੋਂ ਜਦੋਂ ਇਹ Dhirendra Shastri ਸਾਡੇ ਪਿਆਰੇ ਪੰਜਾਬ ਦੀ ਧਰਤੀ ਉੱਪਰ ਆਇਆ ਆ, ਇਹਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਹੈ, ਗਲਤ ਬਿਆਨਬਾਜ਼ੀ ਕੀਤੀ ਹੈ। ਅਗਰ ਤੁਸੀਂ ਚੰਦ ਮਹੀਨੇ ਪਿੱਛੇ ਚੱਲ ਲਓ ਤੇ ਜਦੋਂ ਇਹ Dhirendra Shastri Harmandir ਸਾਹਿਬ ਆਉਂਦਾ, ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਹੈ ਔਰ ਬਾਹਰ ਆਉਂਦੇ ਹੀ ਕ੍ਰਿਸਚਨ ਸਮਾਜ ਦੇ ਖਿਲਾਫ ਜਿਹੜੀ ਹੈ ਇੱਕ ਮੰਦੀ ਭੱਦੀ ਸ਼ਬਦਾਵਲੀ ਵਰਤਦਾ, ਜਿਹੜਾ ਸਾਡਾ ਪਵਿੱਤਰ ਬਾਈਬਲ ਦਾ ਸ਼ਬਦ ਹੈ ਹੈਲੇਲੂਇਆ, ਉਹਨੂੰ ਤਰੋੜ ਮਰੋੜ ਕੇ ਬੇਅਦਬੀ ਦੇ ਤਰੀਕੇ ਨਾਲ ਹੈਲੇਲੂਇਆ ਕਰਕੇ ਬੋਲਦਾ ਆ।
ਵਿਗਾੜ ਕੇ।
ਇਹ ਵੀ ਉਹਦਾ ਜਿਹੜਾ ਸੀਗਾ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਇਹਨੇ। ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ ਬਿਆਨ ਬਦਲ ਜਾਂਦੇ, ਸ਼ਾਮ ਹੁੰਦੇ ਹੁੰਦੇ ਉੱਥੇ ਜਾ ਕੇ ਕਹਿੰਦਾ ਹੈ ਕਿ ਇਹ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਅਸੀਂ ਹਿੰਦੂ ਭਾਈਚਾਰੇ ਦੀ ਜਿਹੜੀ ਰਮਾਇਣ ਆ, ਗ੍ਰੰਥ ਰਮਾਇਣ ਆ, ਅਸੀਂ ਉਹਦਾ ਪਾਠ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਕਰਾਂਗੇ। ਔਰ ਜਿਹੜੀ ਤਾਜ਼ਾ ਹੁਣ ਇਹਦੇ ਬਿਆਨ ਆਏ ਆ, ਇਹ ਕਹਿੰਦਾ ਕਿ ਮੈਂ ਜਿਹੜਾ ਪੰਜਾਬ ਦੇ ਅੰਦਰ ਪੈਦਲ ਯਾਤਰਾ ਕਰੂੰਗਾ ਔਰ ਮੈਨੂੰ ਚਾਹੇ ਉਹਦੇ 'ਚ ਮੇਰੇ ਪ੍ਰਾਣ ਨਿਛਾਵਰ ਹੋ ਜਾਣ ਤਾਂ ਵੀ ਸਾਨੂੰ ਪਰਵਾਹ ਨਹੀਂ ਹੈ। ਪਰ ਮੈਂ ਅੱਜ ਪੰਜਾਬ ਸਰਕਾਰ ਨੂੰ ਆ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇਕਰ ਇਹ ਪੰਜਾਬ ਦੀ ਧਰਤੀ ਦੇ ਉੱਪਰ ਇਹ ਆਉਂਦਾ ਆ ਤੇ ਜੇਕਰ ਦੋ ਕੌਮਾਂ ਦਾ ਟਕਰਾਅ ਹੁੰਦਾ ਆ, ਕੋਈ ਖੂਨ ਖਰਾਬਾ ਹੁੰਦਾ ਆ, ਉਹਦੀ ਜ਼ਿੰਮੇਵਾਰੀ ਪੂਰੀ ਤੇ ਪੂਰੀ ਜਿਹੜੀ ਪੰਜਾਬ ਸਰਕਾਰ ਦੀ ਹੋਊਗੀ, ਉਹਦੀ ਪੂਰੀ ਤੇ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਹੋਏਗੀ। ਔਰ ਅਸੀਂ ਬਹੁਤ ਜਲਦੀ ਇੱਕ ਦੋ ਦਿਨ 'ਚ ਹੀ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਵੀ ਮੰਗ ਪੱਤਰ ਦਿਆਂਗੇ ਔਰ ਮੁੱਖ ਮੰਤਰੀ ਨੂੰ ਮੰਗ ਪੱਤਰ ਦਿਆਂਗੇ। ਔਰ ਅੱਜ ਜਿਹੜਾ ਲੋਕਲ ਪ੍ਰਸ਼ਾਸਨ ਹੈ, ਚਾਹੇ ਉਹ ਡੀਸੀ ਹੋਵੇ, ਚਾਹੇ ਪੁਲਿਸ ਕਮਿਸ਼ਨਰ ਹੋਵੇ, ਚਾਹੇ ਸਾਡੇ ਇੱਥੇ ਡੀਆਈਜੀ ਸਾਹਿਬ ਹੋਣ, ਅਸੀਂ ਸਾਰਿਆਂ ਨੂੰ ਸਮੁੱਚੇ ਜਿਹੜੇ ਆ ਸਾਡੀ ਧਾਰਮਿਕ ਲੌਬੀ ਔਰ ਸਮਾਜਿਕ ਲੌਬੀ, ਰਾਜਨੀਤਿਕ ਲੌਬੀ, ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਕੇ ਜਾਣੂ ਕਰਵਾਵਾਂਗੇ।
ਕੀ ਲੱਗਦਾ ਹੈ, Dhirendra Shastri ਸਿਰਫ ਚਰਚਾ 'ਚ ਰਹਿਣ ਵਾਸਤੇ ਵਿਵਾਦਿਤ ਬਿਆਨ ਦੇ ਰਹੇ ਕਿ ਹੋਰ ਏਜੰਡਾ ਉਹਨਾਂ ਦਾ?
ਦੇਖੋ, ਮੈਂ ਹੈਰਾਨ ਹੋ ਜਾਂਦਾ ਆ ਕਿ ਇਹ Dhirendra Shastri ਇੱਕ ਪ੍ਰਚਾਰਕ ਆ, ਇਹਨੂੰ ਤੇ ਚਾਹੀਦਾ ਕਿ ਸ਼ਾਂਤੀ ਦਾ ਸੰਦੇਸ਼ ਦੇਣਾ, ਆਪਣੇ ਪਿਆਰੇ ਭਾਰਤ ਨੂੰ ਏਕਤਾ ਦੇ ਸੂਤਰ ਦੇ ਵਿੱਚ ਬੰਨਣਾ, ਪਰ ਸਾਨੂੰ ਇਹ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਬਹੁਤ ਜਿਹੜੀਆਂ ਤਾਕਤਵਰ ਦੇਸ਼ ਨੂੰ ਪਾੜਨ ਵਾਲੀਆਂ, ਸਮਾਜਿਕ ਜਿਹੜੀਆਂ ਕਦਰਾਂ ਕੀਮਤਾਂ ਨੂੰ ਤੋੜ-ਫੋੜ ਕਰਨ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ ਏਜੰਸੀਆਂ ਕੰਮ ਕਰ ਰਹੀਆਂ ਔਰ ਇਹਦੇ ਪਿੱਛੇ ਆਰਐਸਐਸ ਵਰਗੀਆਂ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਹੈ। ਔਰ ਇਹ ਨਾ ਸਿਰਫ ਕ੍ਰਿਸਚਨ ਦੇ ਖਿਲਾਫ ਬੋਲਦਾ ਹੈ, ਬਲਕਿ ਮੁਸਲਿਮ ਦੇ ਖਿਲਾਫ ਵੀ ਬੋਲਦਾ ਹੈ ਔਰ ਸਿੱਖ ਵੀਰਾਂ ਦੇ ਖਿਲਾਫ ਵੀ ਬੋਲਦਾ ਹੈ ਔਰ ਕ੍ਰਿਸਚੀਅਨਿਟੀ ਦੇ ਖਿਲਾਫ ਬੋਲਦਾ ਹੈ।
ਅਕਸਰ ਇੱਕ ਬਿਆਨ ਕਾਫੀ ਧਾਰਮਿਕ ਆਗੂਆਂ ਵੱਲੋਂ ਦਿੱਤੇ ਜਾਂਦੇ, ਵੱਖ-ਵੱਖ ਧਰਮਾਂ ਦੇ ਆਗੂਆਂ ਵੱਲੋਂ, ਕਿ ਲਾਲਚ ਦੇ ਕੇ ਕਨਵਰਸ਼ਨ ਕਰਾਇਆ ਜਾ ਰਿਹਾ ਹੈ। ਇਹਦਾ ਬਿਆਨ ਤੁਸੀਂ ਕੀ ਜਵਾਬ ਦੇਣਾ ਚਾਹੋਗੇ?
ਇਹ ਜਿਹੜਾ ਲਾਲਚ ਦੇ ਕੇ ਕਹਿੰਦੇ ਕਿ ਧਰਮ ਪਰਿਵਰਤਨ ਕਰਾਉਂਦੇ ਆ, ਇਹ ਅੱਜ ਤੱਕ ਕੋਈ ਵੀ ਸਾਬਤ ਨਹੀਂ ਕਰ ਪਾਇਆ। ਇਹ ਸਿਰਫ ਅਫਵਾਹਾਂ ਨੇ ਔਰ ਇਹ ਸਿਰਫ ਅਫਵਾਹਾਂ ਫੈਲਾ ਕੇ ਲੋਕਾਂ ਦੇ ਦਿਮਾਗ 'ਚ ਇੱਕ ਗਲਤ ਸੋਚ ਨੂੰ ਪਾਇਆ ਜਾਂਦਾ। ਤੁਸੀਂ ਦੱਸੋ ਵੀ ਕੋਈ ਬੰਦਾ ਇੰਨਾ ਨੀਚ ਹੋਏਗਾ ਕਿ 10, 20 ਜਾਂ 50 ਜਾਂ ਲੱਖ ਹਜ਼ਾਰ ਲਈ ਆਪਣਾ ਧਰਮ ਛੱਡ ਦੇ? ਕੋਈ ਛੱਡ ਸਕਦਾ? ਕੋਈ ਵੀ ਨਹੀਂ ਛੱਡ ਸਕਦਾ। ਮੈਂ ਇੱਕ ਪ੍ਰੈਸ ਰਿਪੋਰਟਰ ਨੂੰ ਕਿਹਾ ਸੀ, ਮੈਂ ਤੈਨੂੰ 10 ਲੱਖ ਦਿੰਦਾ ਹੈ, ਚੱਲ ਤੂੰ ਮੇਰੇ ਕੋਲ ਲੈ 10 ਲੱਖ, ਆ ਜਾ ਸਾਡੇ ਧਰਮ 'ਚ ਆਏਗਾ? ਤੇ ਉਹ ਕਹਿੰਦਾ ਨਹੀਂ। ਉਹ 10 ਲੱਖ ਦੇ ਕੇ ਨਹੀਂ, ਇਹ ਤੇ ਸਿਰਫ ਅਫਵਾਹਾਂ ਔਰ ਇੱਕ ਨੈਗੇਟਿਵ ਵੇ ਬਣਾਈ ਜਾਂਦੀ ਆ ਕ੍ਰਿਸਚੀਅਨਿਟੀ ਦੇ ਖਿਲਾਫ ਕੰਟੀਨਿਊ। ਦੇਖੋ, ਜਿਹੜੇ ਗੋਰੇ ਨੇ ਉਹਨਾਂ ਕੋਲ ਪੈਸਿਆਂ ਦੀ ਕਮੀ ਆ? ਇਹਨਾਂ ਨੇ ਕੀ ਦੱਸਿਆ ਹੈਗਾ ਉਹਨਾਂ ਨੂੰ ਸਿੱਖਾਂ ਨੇ ਜਾਂ ਹਿੰਦੂਆਂ ਨੇ, ਤੇ ਉਹ ਗੋਰੇ ਹਿੰਦੂ ਬਣੇ ਜਾਂ ਸਿੱਖ ਬਣੇ। ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ, ਉਹਨਾਂ ਦੇ ਦਿਲ ਕੀਤਾ ਲੱਗ ਗਏ ਮਗਰ। ਅਸੀਂ ਪ੍ਰਚਾਰ ਕਰਦੇ ਹਾਂ ਜਿਹੜੀਆਂ ਚੰਗੀਆਂ ਗੱਲਾਂ, ਦੇਖੋ ਚੰਗੀਆਂ ਗੱਲਾਂ ਦਾ ਪ੍ਰਚਾਰ ਹੁੰਦਾ ਨਾ ਬਾਈਬਲ 'ਚੋਂ, ਮਾੜੀਆਂ ਗੱਲਾਂ ਦੇ ਪਿੱਛੇ ਕੋਈ ਲੱਗੇਗਾ ਬੰਦਾ? ਤੁਸੀਂ ਦੱਸੋ, ਅਗਰ ਅਸੀਂ ਮਾੜੀਆਂ ਗੱਲਾਂ ਦਾ ਪ੍ਰਚਾਰ ਕਰਦਾ ਕੌਣ ਸੁਣੇਗਾ? ਇਹਦਾ ਮਤਲਬ ਬਹੁਤ ਵਧੀਆ ਗੱਲਾਂ ਅਸੀਂ ਦੱਸਦੇ ਹਾਂ ਜਿਹਦੇ ਪਿੱਛੇ ਲੋਕ ਲੱਗਦੇ ਨੇ। ਤੋ ਇਹ ਸਾਰੀਆਂ ਅਫਵਾਹਾਂ ਨੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇਹੋ ਜਿਹੀਆਂ ਅਫਵਾਹਾਂ ਦਾ, ਤੇ ਆਪਣੇ ਸਮਾਜ ਨੂੰ ਜਿੰਨੇ ਵੀ ਸਾਡੇ ਭਾਈ, ਹਾਂ
ਕੋਈ ਮੀਡੀਆ ਦੇ ਮਾਧਿਅਮ ਰਾਹੀਂ ਕੋਈ Dhirendra Shastri ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਿਲਕੁਲ, ਉਹ ਇੱਕ ਧਾਰਮਿਕ ਆਗੂ ਆ ਤੇ ਮੈਂ ਵੀ ਇੱਕ ਧਾਰਮਿਕ ਆਗੂ ਆ, ਤੇ ਮੈਂ Dhirendra Shastri ਨੂੰ ਕਹਿੰਦਾ ਵੀ ਤੈਨੂੰ ਤੇਰੇ ਰੱਬ ਨੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮੈਸੇਜ ਦੇਣ ਲਈ ਠਹਿਰਾਇਆ ਆ, ਤੈਨੂੰ ਪਾੜ ਪਾਉਣ ਲਈ ਤੇ ਲੋਕਾਂ ਦੇ ਵਿੱਚ ਦੰਗੇ ਕਰਾਉਣ ਲਈ ਤੇ ਆਪਸ ਵਿੱਚ ਲੜਾਉਣ ਲਈ ਤੇ ਭੱਦੀਆਂ ਤੇ ਗੰਦੀਆਂ ਤੇ ਵਿਰੋਧ ਵਾਲੀਆਂ, ਕਦੀ ਮੁਸਲਿਮ ਦੇ ਖਿਲਾਫ, ਕਦੀ ਕ੍ਰਿਸਚਨ ਦੇ ਖਿਲਾਫ, ਕਦੀ ਕਦੀ ਸਿੱਖਾਂ ਦੇ ਖਿਲਾਫ ਵੀ ਤੂੰ ਇਦਾਂ ਬੋਲਣਾ, ਤੈਨੂੰ ਇਹ ਇਜਾਜ਼ਤ ਦਿੰਦਾ ਤੇਰਾ ਗ੍ਰੰਥ ਜਾਂ ਤੇਰਾ ਅਹੁਦਾ ਕਿ ਤੂੰ ਇਦਾਂ ਦੀਆਂ ਚੀਜ਼ਾਂ ਕਰੇ?
ਜਿਹੜਾ ਉਹਦੇ ਪੰਜਾਬ ਆਉਣ ਤੇ ਵਿਰੋਧ ਕੀਤਾ ਜਾ ਰਿਹਾ, ਉਸ ਸੰਬੰਧ ਵਿੱਚ ਹੋਰ ਵੀ ਧਾਰਮਿਕ ਆਗੂਆਂ ਨੂੰ ਅਪੀਲ ਕਰੋਗੇ ਕਿ Punjab
ਇਕੱਠੇ ਹੋਣ ਦੀ, ਇਕਜੁੱਟ
ਬਿਲਕੁਲ, ਪੂਰਾ ਪੰਜਾਬ, ਪੂਰੇ ਪੰਜਾਬ ਦੇ ਮੂਵਮੈਂਟ ਸ਼ੁਰੂ ਹੋ ਗਿਆ।
ਸ਼ਾਂਤੀ ਲਈ ਨਾਲ ਖੜਨ ਪੰਜਾਬ ਦੀ ਅਮਨ ਸ਼ਾਂਤੀ?
ਪੂਰੇ ਪੰਜਾਬ ਦੇ ਕ੍ਰਿਸਚੀਅਨਸ ਲੀਡਰ, ਪਾਸਵਾਨ, ਫਾਦਰਸ ਔਰ ਸਾਰੀਆਂ ਸੰਸਥਾਵਾਂ,
ਬਾਕੀ ਧਰਮਾਂ ਦੇ ਆਗੂਆਂ ਨੂੰ ਵੀ ਅਪੀਲ ਕਰੋਗੇ, ਕਿਉਂਕਿ
ਬਾਕੀ ਜਿਹੜੇ ਧਰਮ ਹੈਗੇ ਆ ਜੀ, ਜਿਹੜੇ
ਪਾਸਟਰ ਜੀ, ਜਿਹੜਾ
ਪੰਜਾਬੀ ਅਮਨ
ਕਿਉਂਕਿ ਟਿੱਪਣੀਆਂ ਪੰਜਾਬ ਦਾ ਮਾਹੌਲ
ਟਾਰਗੇਟ ਕੀਤਾ ਜਾ ਰਿਹਾ ਆ,
ਸ਼ਾਂਤੀ ਦਾ ਮਾਮਲਾ ਹੈ।
ਜਿਹੜੇ ਦੂਸਰੇ ਧਰਮ ਉਹ ਵੀ ਆਣਗੇ, ਬਿਲਕੁਲ ਉਹ ਵੀ ਸਾਡੇ ਨਾਲ ਸ਼ਾਮਲ ਹੋਣਗੇ।
ਹਾਂਜੀ ਹਾਂਜੀ,
ਕ੍ਰਿਸਚੀਅਨਿਟੀ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਕਿਉਂਕਿ ਪਿਛਲੇ ਦਿਨੀ ਆਪਾਂ ਵੇਖਦੇ ਹਾਂ Dhirendra Shastri ਵੱਲੋਂ ਤੀਜੀ ਚੌਥੀ ਵਾਰ ਜਿਹੜਾ ਕ੍ਰਿਸਚੀਅਨਿਟੀ ਨੂੰ ਲੈ ਕੇ ਟਾਰਗੇਟ ਕੀਤਾ ਗਿਆ, ਬਿਆਨਬਾਜ਼ੀ ਕੀਤੀ ਗਈ, ਕੀ ਕਾਰਨ ਮੰਨਦੇ ਹੋ?
ਇਹਦੇ ਪਿੱਛੇ ਕੁਝ ਏਜੰਸੀਆਂ ਕਹਿ ਲਓ ਜਾਂ ਕੁਝ ਗੰਦੇ ਮਨਸੂਬੇ ਕਹਿ ਲਓ ਜਾਂ ਕੁਝ ਇਦਾਂ ਦੀਆਂ ਗੰਦੀਆਂ ਸੋਚਾਂ ਜਿਹੜੀਆਂ ਇਹਨਾਂ ਨੇ ਪਲਾਨ ਕੀਤੀਆਂ, ਇਦਾਂ ਦੀਆਂ ਕੁਝ ਡੂੰਘੀਆਂ ਸਾਜ਼ਿਸ਼ਾਂ ਕਹਿ ਲਓ, ਜਿਹੜਾ ਕ੍ਰਿਸਚੀਅਨਿਟੀ ਨੂੰ ਹਰ ਵਕਤ ਬਦਨਾਮ ਤੇ ਟਾਰਗੇਟ ਕੀਤਾ ਜਾਂਦਾ ਹੈ। ਮੈਂ ਤਾਂ ਇਦਾਂ ਦਾ ਸਮਝਦਾ।
ਦੇ ਸੰਬੰਧ ਵਿੱਚ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ, ਉਹੀ ਮੰਗ ਧਰਮ ਪਰਿਵਰਤਨ ਦੇ ਸੰਬੰਧ ਵਿੱਚ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ, ਉਹੀ ਮੰਗ ਪੰਜਾਬ ਅੰਦਰ ਉੱਠ ਰਹੀ ਵੀ ਕਾਨੂੰਨ ਬਣਾਇਆ ਜਾਵੇ ਧਰਮ ਪਰਿਵਰਤਨ ਜਿਹਨੇ ਕਰਨਾ ਵਾ।
ਹਾਂਜੀ, ਹਾਂ ਹਾਂ,
ਜਿਹੜੇ 2 ਸਾਲ ਜਿਹਨੇ ਵੀ ਮਤਲਬ ਈਸਾਈ ਬਣਨਾ, ਆਪਣੇ 2 ਸਾਲ ਚਰਚ ਵਿੱਚ ਜਾਵੇ, ਉਸ ਤੋਂ ਬਾਅਦ ਈਸਾਈ।
ਅਗਰ ਸਰਕਾਰ ਇਦਾਂ ਦੀ ਕੋਈ ਚੀਜ਼ ਕਰਦੀ ਹੈ, ਮੰਨ ਲਓ, ਵੈਸੇ ਤੇ ਇਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਹੈ ਮੈਂ ਸਮਝਦਾ, ਕਿਉਂਕਿ ਹਰ ਇਨਸਾਨ ਕੋਈ ਬੇਵਕੂਫ ਤਾਂ ਨਹੀਂ ਹੈ ਕਿ ਜਿਹਦੇ ਮਰਜ਼ੀ ਪਿੱਛੇ ਲੱਗ ਜਾਏਗਾ। ਇਹ ਤੇ ਬਸ ਗੱਲਾਂ ਹੈ, ਜਿੱਧਰ ਨੂੰ ਮਰਜ਼ੀ ਬਣਾਈ ਜਾਓ। ਠੀਕ ਹੈ, ਤੁਸੀਂ ਕੁਝ ਕਰਨਾ ਚਾਹੁੰਦੇ
ਸਰ, ਹੁਣ ਅਗਲੀ ਰਣਨੀਤੀ ਜਿਹੜੀ
ਹਾਂ?
ਬੈਠੀ ਹੈ, ਸਮੁੱਚੇ ਪੰਜਾਬ ਦੇ ਸਾਡੇ ਰਾਜਨੀਤਿਕ ਆਗੂ ਬੈਠੇ ਨੇ, ਸਮਾਜਿਕ ਆਗੂ ਬੈਠੇ ਨੇ ਔਰ ਵਿਸ਼ੇਸ਼ ਜਿਹੜੀ ਸਾਡੀ ਲੌਬੀ ਹੈ, ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ, ਜਿਹੜੇ ਸਾਡੇ ਧਾਰਮਿਕ ਲੌਬੀ ਹੈ, ਬਿਸ਼ਪ ਸਾਹਿਬਾਨ, ਕੈਥੋਲਿਕ ਦੇ ਫਾਦਰ ਸਾਹਿਬਾਨ, CNI, Methodist, Salvation Army, Pentecostal, ਸਾਰੀ ਸਾਡੀ ਡਿਨੋਮੀਨੇਸ਼ਨ ਸਮੁੱਚੇ ਪੰਜਾਬ ਦੇ ਅੰਦਰੋਂ ਬੈਠੇ ਆ। ਔਰ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ Dhirendra Shastri ਹੈ, ਇਹਦੀ ਅਸੀਂ ਪੰਜਾਬ ਦੇ ਅੰਦਰ ਜਿਹੜੀ ਬਿਲਕੁਲ ਐਂਟਰੀ ਨੂੰ ਬੈਨ ਕਰਵਾਉਣਾ ਚਾਹੁੰਦੇ ਸਰਕਾਰਾਂ ਤੋਂ। ਇਹਦੇ ਕਦਮ ਜਿਹੜੇ ਪੰਜਾਬ ਦੀ ਪਾਕ ਧਰਤੀ ਉੱਪਰ ਇਹਦੇ ਨਾਪਾਕ ਕਦਮ ਅਸੀਂ ਨਹੀਂ ਪੈਣ ਦਿਆਂਗੇ, ਕਿਉਂਕਿ ਅਸੀਂ ਜਦ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ, ਅਸੀਂ ਸਿੱਖ ਵੀਰ ਵੀ ਬਿਲਕੁਲ ਇੱਕ ਦੂਸਰੇ ਦੇ ਨਾਲ ਮਿਲ ਕੇ ਰਹਿੰਦੇ ਹਾਂ, ਹਿੰਦੂ ਵੀਰ ਵੀ ਮਿਲ ਕੇ ਰਹਿੰਦੇ ਹਾਂ, ਕ੍ਰਿਸਚਨ, ਮੁਸਲਿਮ, ਅਸੀਂ ਸਾਰੇ ਬੜੀ ਸ਼ਾਂਤੀ ਨਾਲ, ਬੜੇ ਪਿਆਰ ਦੇ ਨਾਲ ਮਿਲ ਕੇ ਰਹਿੰਦੇ ਹਾਂ। ਪਰ ਇਸ ਤਰੀਕੇ ਦੇ ਜਿਹੜੇ Dhirendra Shastri ਵਰਗੇ ਜਿਹੜੇ ਚਲਾਕ ਲੋਕ ਨੇ, ਸ਼ਾਤਿਰ ਲੋਕ ਨੇ, ਜਿਹੜੇ ਏਜੰਸੀਆਂ ਦੇ ਹੱਥ ਦੇ ਖਿਡੌਣੇ ਬਣ ਕੇ ਖੇਲਦੇ ਨੇ, ਸਰਕਾਰਾਂ ਦੇ ਹੱਥ ਦੇ ਖਿਡੌਣੇ ਬਣ ਕੇ ਖੇਲਦੇ ਨੇ, ਅਸੀਂ ਪੰਜਾਬ ਦੀ ਧਰਤੀ ਦੇ ਉੱਪਰ ਇਹਦੇ ਕਦਮ ਨਹੀਂ ਪੈਣ ਦੇਵਾਂਗੇ। ਅਸੀਂ ਬਹੁਤ ਜਲਦੀ ਡੀਜੀਪੀ ਪੰਜਾਬ ਨੂੰ ਵੀ ਮੰਗ ਪੱਤਰ ਦੇਵਾਂਗੇ ਔਰ ਯਕੀਨੀ ਬਣਾਉਣਾ ਪਊਗਾ ਉਹਨਾਂ ਨੂੰ ਕਿ ਇਹ ਪੰਜਾਬ ਦੀ ਧਰਤੀ ਉੱਪਰ ਇਹਦੇ ਨਾਪਾਕ ਕਦਮ ਨਹੀਂ ਪੈਣਗੇ। ਔਰ ਅਸੀਂ ਸੀਐਮ ਸਾਹਿਬ ਨੂੰ ਵੀ ਮਿਲ ਕੇ ਇਹਦੇ ਬਾਰੇ ਜਾਣੂ ਕਰਾਵਾਂਗੇ ਔਰ ਲੋਕਲ ਪ੍ਰਸ਼ਾਸਨ ਨੂੰ ਮਿਲ ਕੇ ਕਰਾਵਾਂਗੇ।
ਜੇਕਰ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਗਲਾ ਐਕਸ਼ਨ ਕੀ ਹੋਊ?
ਅਗਰ ਫੇਰ ਵੀ ਸਰਕਾਰਾਂ ਦੀ ਕੋਈ ਢਿੱਲ ਰਹਿ ਜਾਂਦੀ ਹੈ, ਨਾਕਾਮੀ ਰਹਿ ਜਾਂਦੀ ਹੈ ਜਾਂ ਪ੍ਰਸ਼ਾਸਨ ਦੀ ਕੋਈ ਨਾਕਾਮੀ ਰਹਿ ਜਾਂਦੀ ਹੈ, ਤੇ ਫਿਰ ਅਸੀਂ ਅੱਜ ਸੈਂਕੜਿਆਂ ਦੀ ਗਿਣਤੀ 'ਚ ਇਕੱਠੇ ਹੋਏ ਆ ਔਰ ਕੱਲ ਨੂੰ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਹੋਵਾਂਗੇ ਤੇ ਉਸ ਤੋਂ ਬਾਅਦ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਹਰੇਕ ਜਿਹੜੇ ਆ ਸਾਡੇ ਬਾਰਡਰ ਪੁਆਇੰਟ ਹੋਣਗੇ, ਹਰੇਕ ਸਾਡੇ ਪੰਜਾਬ ਦੇ ਐਂਟਰੀ ਪੁਆਇੰਟ ਹੋਣਗੇ, ਏਅਰਪੋਰਟ ਹੋਣਗੇ, ਰੇਲਵੇ ਸਟੇਸ਼ਨ ਹੋਣਗੇ, ਜਿੱਥੇ ਕਿਤੇ ਹੈਲੀਪੈਡ ਬਣਿਆ ਹੋਊਗਾ, ਅਸੀਂ ਉੱਥੇ ਵਿਰੋਧ ਕਰਾਂਗੇ। ਅਸੀਂ ਪੂਰੀਆਂ ਸੜਕਾਂ ਦੇ ਉੱਪਰ ਸਾਡੀ ਸੰਗਤ ਜਿਹੜੀ ਹੈ ਪੂਰੇ ਲੰਮੇ ਪੈ ਕੇ ਪ੍ਰਦਰਸ਼ਨ ਕਰੂਗੀ, ਕਾਲੀਆਂ ਝੰਡੀਆਂ ਵੀ ਵਿਖਾਵਾਂਗੇ, ਪੁਤਲੇ ਵੀ ਸਾੜਾਂਗੇ। ਔਰ ਜਿਹੜਾ ਖੂਨ ਖਰਾਬਾ ਅਗਰ ਦੋ ਕੌਮਾਂ ਦੇ ਟਕਰਾਰ ਦੇ ਵਿੱਚ ਹੁੰਦਾ ਹੈ, ਉਹਦੀ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਹੋਏਗੀ, ਉਹ ਭਾਰਤ ਸਰਕਾਰ ਦੀ ਹੋਏਗੀ ਔਰ ਪੰਜਾਬ ਪ੍ਰਸ਼ਾਸਨ ਦੀ ਹੋਊਗੀ।
ਉਹ ਜਿਹੜੇ ਕਿ ਉਹ ਵਿਰੋਧ ਜਤਾ ਚੁੱਕੀਆਂ।
ਕ੍ਰੂਸੇਡ ਦਾ ਮਤਲਬ ਜਿਵੇਂ ਬਣਾਇਆ ਗਿਆ ਆ, ਇਹਦਾ ਮਤਲਬ ਜੀ ਇੱਕ ਯੋਧਿਆ ਸਿੱਧਾ ਤਲਵਾਰ ਦੇ ਨਾਲ ਇਹ ਜੰਗ ਕਹਿ ਰਹੇ ਨੇ, ਉਹ ਜੋ ਬਣਾਉਂਦੇ ਨੇ। ਕ੍ਰੂਸੇਡ ਦਾ ਮਤਲਬ ਹੈ ਇੱਕ ਸੱਚਾ ਸ਼ਾਂਤੀ ਦਾ ਮੈਸੇਜ। ਔਰ ਜਦੋਂ ਵੀ ਅਸੀਂ ਜਿਹਨੂੰ ਕਹਿੰਦੇ ਕ੍ਰੂਸੇਡ ਜਦੋਂ ਆਪਾਂ ਕਰਦੇ ਹਾਂ, ਕੀ ਉੱਥੇ ਕੋਈ ਦੰਗੇ ਦੀ ਸਿੱਖਿਆ ਦਿੱਤੀ ਜਾਂਦੀ ਹੈ? ਕੀ ਉੱਥੇ ਕੋਈ ਲੜਾਈ ਦਾ ਗਿਆਨ ਦਿੱਤਾ ਜਾਂਦਾ ਉੱਥੇ?
ਕਹਿੰਦੇ ਕਿ ਜਿਹਾਦ ਨੂੰ ਇਹ ਬੁਲਾਵਾ ਦਿੰਦੇ ਆ।
ਨਹੀਂ ਨਹੀਂ, ਉਹ ਬਣਾਈ ਗਈ ਆ ਗੱਲ, ਉਹ ਇੱਕ ਅੱਛਾ ਮੈਸੇਜ ਹੈ। ਫਿਰ ਹੋਇਆ ਕੀ, ਦੇਖੋ, ਅਸੀਂ ਇੰਨੇ ਅੱਛੇ ਦਿਲ ਦੇ ਨਾਲ ਆਪਣੇ ਭਾਈਚਾਰੇ ਦੇ ਵਿੱਚ ਕਿਸੇ ਕਿਸਮ ਦਾ ਟਕਰਾਅ ਨਾ ਆਵੇ, ਅਸੀਂ ਬੰਦ ਵੀ ਕਰਤਾ ਇਸੇ ਕਰਕੇ।
10ਵੀਂ ਸ਼ਤਾਬਦੀ ਤੋਂ ਬਾਅਦ ਬੈਨ ਹੋ ਗਿਆ ਜੀ ਇਹ ਕ੍ਰੂਸੇਡ ਸ਼ਬਦ।
ਉਹ ਇਦਾਂ ਦੀਆਂ ਗੱਲਾਂ ਕਰਦੇ ਨੇ, ਲੇਕਿਨ ਇਸੇ ਕਰਕੇ ਅਸੀਂ ਉਹਦੇ ਵਿੱਚ ਬਾਅਦ ਵਿੱਚ ਇਹਨੂੰ ਨਹੀਂ ਯੂਜ਼ ਕੀਤਾ ਤੇ ਸਾਡੇ ਆਪਸੀ ਭਾਈਚਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ, ਕੋਈ ਟਕਰਾਅ ਨਾ ਹੋਵੇ ਕਿਸੇ ਸ਼ਬਦ ਨੂੰ ਲੈ ਕੇ, ਗੱਲ ਨੂੰ ਲੈ ਕੇ। ਤੇ ਹੋਰ ਇਸ ਤੋਂ ਵੱਧ ਉਹ ਕੀ ਹੋ ਸਕਦਾ?
ਅੱਜ ਸਾਰਾ ਹੀ ਮੀਡੀਆ ਜਿਹੜਾ ਨੈਸ਼ਨਲ ਮੀਡੀਆ ਔਰ ਬਾਕੀ ਸਾਰਾ ਮੀਡੀਆ ਅੱਜ ਮਸੀਹੀ ਭਾਈਚਾਰੇ ਦੇ ਇਸ ਕਿਉਂਕਿ ਅੱਜ ਦਾ ਜਿਹੜਾ ਮੇਨ ਵਿਸ਼ਾ ਆ ਉਹ ਇਹ ਆ ਕਿ Dhirendra Shastri ਹਮੇਸ਼ਾ ਹੀ ਜਿਹੜਾ ਮਸੀਹੀ ਭਾਈਚਾਰੇ ਦੇ ਖਿਲਾਫ ਸਿੱਖ ਭਾਈਚਾਰੇ ਦੇ ਕਰਕੇ ਉਹਨਾਂ ਦੇ ਸਾਡੇ ਦੋਨਾਂ ਭਾਈਚਾਰਿਆਂ 'ਚ ਪਾੜ ਪਾਉਣਾ ਚਾਹੁੰਦਾ ਹੈ। ਔਰ ਉਹ ਜਦੋਂ ਜਦੋਂ ਵੀ ਪੰਜਾਬ ਦੀ ਧਰਤੀ ਉੱਪਰ ਆਉਂਦਾ ਹੈ, ਸਿੱਖ ਭਾਈਚਾਰਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਇੱਕ ਜ਼ਹਿਰ ਉਗਲ ਕੇ ਜਾਣਾ ਚਾਹੁੰਦਾ ਹੈ। ਔਰ ਜਿਹੜੀ ਹੁਣੇ ਹੁਣੇ ਹੀ ਤਾਜ਼ੇ ਉਹਦੇ ਬਿਆਨ ਆਏ ਨੇ Dhirendra Shastri ਦੇ, ਉਹਨੇ ਕਿਹਾ ਕਿ ਮੈਂ ਪੈਦਲ ਯਾਤਰਾ ਕਰੂੰਗਾ ਔਰ ਸਾਨੂੰ ਇਸ ਗੱਲ ਦੀ ਪੂਰੀ ਪੂਰੀ ਸ਼ੰਕਾ ਹੈ ਕਿ ਸਾਡੇ ਪਿਆਰੇ ਪੰਜਾਬ ਨੂੰ ਉਹ ਅੱਗ ਦਾ ਲਾਂਬੂ ਲਾ ਕੇ ਜਾਊਗਾ ਔਰ ਸਿੱਖ ਭਾਈਚਾਰੇ ਦੇ ਔਰ ਮਸੀਹ ਭਾਈਚਾਰੇ ਦੇ ਖਿਲਾਫ ਜਿਹੜਾ ਬਹੁਤ ਇੱਕ ਜ਼ਹਿਰ ਉਗਲ ਕੇ ਜਾਊਗਾ, ਜਿਹੜਾ ਭਵਿੱਖ ਦੇ ਵਿੱਚ ਸਾਡੇ ਦੋਨਾਂ ਭਾਈਚਾਰਿਆਂ ਦੇ ਵਿੱਚ ਪਾੜ ਪਾਊਗਾ। ਸੋ ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਡੀਜੀਪੀ ਪੰਜਾਬ ਨੇ ਜਾਂ ਸਾਡਾ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਹੈ, ਅਸੀਂ ਔਰ ਜਿਹੜੀ ਪੰਜਾਬ ਸਰਕਾਰ ਹੈ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਔਰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਪਰ ਉਹ Dhirendra Shastri ਨਾਂ ਦਾ ਵਿਅਕਤੀ ਆਉਣਾ ਨਹੀਂ ਚਾਹੀਦਾ। ਜੇਕਰ ਉਹ ਧਰਤੀ ਦੇ ਉੱਪਰ ਆਉਂਦਾ ਆ, ਜੇਕਰ ਉਹ ਕਿਤੇ ਸਮਾਜਿਕ ਤੌਰ ਤੇ ਦੰਗੇ ਫਸਾਦ ਹੁੰਦੇ ਆ, ਤੇ ਉਹਦੀ ਸਮੁੱਚੀ ਸਮੁੱਚੀ ਜਿਹੜੀ ਆ ਜ਼ਿੰਮੇਵਾਰੀ ਉਹ ਪੰਜਾਬ ਸਰਕਾਰ ਦੀ ਹੋਊਗੀ, ਡੀਜੀਪੀ ਪੰਜਾਬ ਦੀ ਹੋਊਗੀ ਔਰ ਜਿਹੜਾ ਸਾਰਾ ਹੀ ਪੰਜਾਬ ਦਾ ਪ੍ਰਸ਼ਾਸਨ ਅਮਲਾ ਆ, ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ। ਹੁਣ ਮੈਂ ਬੇਨਤੀ ਕਰਦਾ ਸਾਡੇ ਮਾਨਯੋਗ ਅਪੋਸਟਲ ਪੌਲ ਸੁਖਪਾਲ ਰਾਣਾ ਮਿਨਿਸਟਰੀ ਦੇ ਜਿਹੜੇ ਮੁੱਖ ਪ੍ਰਚਾਰਕ ਨੇ, ਜਿਹੜੇ ਸਾਡੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਨੇ, ਔਰ ਮੈਂ ਚਾਹੁੰਦਾ ਕਿ ਉਹ ਵੀ ਜਿਹੜੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਗੱਲ ਦੇ ਉੱਪਰ ਚਾਨਣਾ ਪਾਉਣ।